ਗੁਰਦੀਪ ਸਿੰਘ। ਸੋ ਅੱਜ ਅਸੀਂ ਪਹੁੰਚੇ ਹਾਂ ਨੌਸ਼ਹਿਰਾ ਮੱਝਾ ਸਿੰਘ ਵਿਖੇ, ਜਿੱਥੇ ਜਸਪ੍ਰੀਤ ਸਿੰਘ ਜੱਸ ਆਮ ਆਦਮੀ ਪਾਰਟੀ ਤੋਂ ਸੀਨੀਅਰ ਆਗੂ ਨੇ। ਸੋ ਇਹਨਾਂ ਦੇ ਟੀਮ ਵੱਲੋਂ ਜਿਹੜਾ ਵਾ ਪਾਰਟੀ ਵੱਲੋਂ ਚੋਲਾ ਸਾਹਿਬ ਜੀ ਦੇ ਮੇਲੇ ਦੇ ਉੱਤੇ ਇਹ ਹਾਜ਼ਰੀ ਲਵਾਈ ਜਾਂਦੀ ਆ ਬੜੇ ਉਤਸ਼ਾਹ ਤੇ ਸ਼ਰਧਾ ਦੇ ਨਾਲ। ਸੋ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਮੇਲੇ ਨੂੰ ਲੈ ਕੇ ਕੀ ਸੰਦੇਸ਼ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਗੁਜ਼ਾਰਿਸ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਚੋਲਾ ਸਾਹਿਬ ਦੇ ਮੇਲੇ ਦੀ ਮੈਂ ਆਪਣੇ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ ਐਮਐਲਏ, ਜ਼ਿਲ੍ਹਾ ਪ੍ਰਧਾਨ ਮਨਦੀਪ ਸਿੰਘ ਗਿੱਲ ਤੇ ਆਪਣੀ ਸਮੁੱਚੀ ਟੀਮ ਲਖਵਿੰਦਰ ਸਿੰਘ ਜੀ ਲੱਖਾ, ਸੁੱਚਾ ਸਿੰਘ ਜੀ ਚੇਅਰਮੈਨ, ਮਨਜੀਤ ਸਿੰਘ ਜੀ ਤੇ ਆਪਣੇ ਸਰਪੰਚ ਪੰਚਾਂ ਵੱਲੋਂ ਸਾਰਿਆਂ ਨੂੰ ਚੋਲਾ ਸਾਹਿਬ ਦੇ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ।
ਜੀ ਸਰ, ਇਹ ਪ੍ਰਧਾਨ ਜੀ, ਸੰਗਤਾਂ ਜਾਣਨਾ ਚਾਹੁੰਦੇ ਨੇ ਕਿ ਇਹ ਜਿਹੜਾ ਚੋਲਾ ਸਾਹਿਬ ਦਾ ਸੰਘ ਵਾ, ਕਿੱਥੋਂ ਚੱਲ ਕੇ ਕਿੱਥੇ ਜਾ ਕੇ ਜਿਹੜੀ ਸਮਾਪਤੀ ਹੁੰਦੀ?
ਇਹ ਚੋਲਾ ਸਾਹਿਬ ਦਾ ਮੇਲਾ, ਜੋ ਪਵਿੱਤਰ ਮੇਲਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਇਹ ਪਿੰਡ ਖੰਡਾਲਾ ਸਾਹਿਬ ਤੋਂ ਡੇਰਾ ਬਾਬਾ ਨਾਨਕ ਵਿਖੇ ਜਾਂਦਾ ਹੈ।
ਸੋ ਇਹਦੇ ਵਿੱਚ ਜੋ ਚੋਲਾ ਸਾਹਿਬ ਮੇਲਾ ਜਿਹੜਾ ਸ਼ਰਾਰਤੀ ਅਨਸਰ ਵੀ ਪਾਏ ਜਾਂਦੇ ਨੇ, ਚੋਰੀ ਨੂੰ ਲੈ ਕੇ ਜਾਂ ਚਲੋ ਨਸ਼ਾ ਕਰਕੇ ਵੀ ਆਉਂਦੇ ਨੇ, ਕੀ ਕਹਿਣਾ ਚਾਹੋਗੇ?
ਸੋ ਬਹੁਤ ਹੀ ਵਧੀਆ ਸਵਾਲ ਕੀਤਾ ਜੀ ਤੁਸੀਂ। ਮੈਂ ਇਸ ਵਿਸ਼ੇ ਦੇ ਵਿੱਚ ਮੈਂ ਆਪਣੇ ਜਿਹੜੇ ਸ਼ਰਾਰਤੀ ਅੰਸ਼ ਪਾਏ ਜਾਂਦੇ ਨੇ ਲਾਉਣਾ ਚਾਹੁੰਦਾ ਸਭ ਤੋਂ ਪਹਿਲਾਂ ਕਿ ਇਸ ਦੇ ਵਿੱਚ ਸੰਗਤਾਂ ਬਹੁਤ ਹੀ ਜ਼ਿਆਦਾ ਜੋ ਆਪਣੇ ਸ਼ਰਧਾ ਪੂਰਵਕ ਦੇ ਨਾਲ ਸੇਵਾ ਕਰਦੀਆਂ ਨੇ। ਕੋਈ ਫੁੱਲਾਂ ਦੀ ਸੇਵਾ ਕਰਦਾ, ਕੋਈ ਕਿਸ ਤਰ੍ਹਾਂ ਦੀ ਸੇਵਾ ਕਰਦਾ ਹੈ, ਕੋਈ ਲੰਗਰਾਂ ਦੀ ਸੇਵਾ ਕਰਦਾ ਹੈ। ਸੋ ਉਸ ਦੇ ਵਿੱਚ ਸਾਨੂੰ ਬਹੁਤ ਹੀ ਤਰ੍ਹਾਂ ਤਰ੍ਹਾਂ ਦੇ ਲੋਕ ਵੇਖਣ ਨੂੰ ਮਿਲਦੇ ਨੇ। ਕੋਈ ਸ਼ਰਾਬ ਦਾ ਨਸ਼ਾ ਕਰਕੇ ਆਉਂਦਾ, ਕੋਈ ਬੀੜੀ ਸਿਗਰਟ ਦਾ ਨਸ਼ਾ ਕਰਕੇ ਆਉਂਦਾ, ਕੋਈ ਚੈਨੀ ਲਾਉਣ ਆਉਂਦਾ। ਇਹਨਾਂ ਨੂੰ ਮੇਰੀ ਸਖਤ ਵਾਰਨਿੰਗ ਹੈ, ਚੇਤਾਵਨੀ ਹੈ ਮੇਰੀ ਇਹਨਾਂ ਨੂੰ, ਤੇ ਮੇਰੀ ਇੱਕ ਖਾਸ ਪੁਲਿਸ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹਨਾਂ 'ਤੇ ਸਖਤ ਨਜ਼ਰ ਰੱਖੀ ਜਾਵੇ।
ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸਾਰੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਇਸ ਪਵਿੱਤਰ ਮੇਲੇ 'ਤੇ ਆਪਣਾ ਜੀਵਨ ਸਫਲ ਬਣਾਓ ਤੇ ਹੁੰਮ ਹੁਮਾ ਕੇ ਇੱਥੇ ਪਹੁੰਚੋ।
ਹਾਂਜੀ ਪ੍ਰਧਾਨ ਜੀ, ਕਿੰਨੀ ਤਰੀਕ ਨੂੰ ਜਿਹੜਾ ਸੰਘ ਚੱਲ ਕੇ ਤੇ ਕਿੱਥੇ ਪਹੁੰਚੇਗਾ, ਕਿੱਥੇ ਸਟੇ ਕਰੇਗਾ, ਉਹਦੇ ਬਾਰੇ ਸੰਗਤ ਜਾਣਨਾ ਚਾਹੁੰਦੀ ਹੈ।
ਸੋ ਇਹ ਸੰਘ ਦੀ ਆਪਾਂ ਗੱਲ ਕਰਦੇ ਪਏ ਹਾਂ। ਇਹ ਪਵਿੱਤਰ ਸੰਘ ਦੀਆਂ ਤਿਆਰੀਆਂ ਤੇ ਮਹੀਨੇ ਡੇਢ ਮਹੀਨੇ ਤੋਂ ਹੀ ਪਹਿਲਾਂ ਚੱਲਣ ਲੱਗ ਪੈਂਦੀਆਂ ਨੇ। ਬਹੁਤ ਹੀ ਉਤਸ਼ਾਹ ਨਾਲ ਲੋਕੀ ਇੱਥੇ ਸੇਵਾ ਕਰਦੇ ਨੇ ਤੇ ਬਹੁਤ ਹੀ ਰੌਣਕਾਂ ਲੱਗਦੀਆਂ ਨੇ ਇੱਥੇ। ਤੇ ਇਹ 3 ਤਰੀਕ ਨੂੰ ਸਾਡੇ ਇੱਥੇ ਛੋਟੇ ਘੁੰਮਣੀ ਸੰਤ ਬਾਬਾ ਹਜ਼ਾਰਾ ਸਿੰਘ ਦੀ ਸੰਘ ਸਟੇ ਕਰੇਗਾ ਤੇ 4 ਤਰੀਕ ਨੂੰ ਆਪਣੇ ਡੇਰਾ ਬਾਬਾ ਨਾਨਕ ਵਿਖੇ ਪਹੁੰਚੇਗਾ।
ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਦੇਣਾ ਚਾਹੋਗੇ?
ਸੰਗਤ ਨੂੰ ਮੈਂ ਖਾਸ ਤੌਰ ਤੇ ਸੁਨੇਹਾ ਦੇਣਾ ਚਾਹੁੰਦਾ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।